ਅੱਜ ਕੈਪਟਨ ਅਮਰਿੰਦਰ ਸਿੰਘ ਦੀ ਫਰੀਦਕੋਟ ਜਿਹੜੀ ਲਾਈਵ ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਗਈ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਦੇ ਜਿਹੜੇ ਲ- ਖੁਲਾਸੇ ਕੀਤੇ ਨੇ, ਪਰ ਵਿੱਚ ਲੋਕ ਕਮੈਂਟ ਦੇ ਰਹੇ ਨੇ ਕਿ ਜਿਹੜੇ ਗੋਡੇ ਆ ਉਹ ਤਾਂ ਸਿਵਿਆਂ ਤੱਕ ਗਏ ਹੋਏ ਨੇ, ਫਿਰ ਵੀ ਕੈਪਟਨ ਸਾਹਿਬ ਦੇ ਪਤਾ ਨਹੀਂ ਕਿਹੜਾ ਭੂਤ ਚੜ੍ਹਿਆ ਕਿ ਹਜੇ ਵੀ ਰਾਜਨੀਤੀ ਦਾ ਖਹਿੜਾ ਨਹੀਂ ਛੱਡ ਰਹੇ। ਕਿ ਜਿਹੜਾ ਹੁਣ ਸਮਾਂ ਹੈਗਾ ਕੈਪਟਨ ਅਮਰਿੰਦਰ ਸਿੰਘ ਕੋਲੇ, ਉਹ ਰਾਜਨੀਤੀ ਦਾ ਨਹੀਂ ਹੈਗਾ, ਉਹ ਸੇਵਾ ਕਰਾਉਣ ਦਾ ਹੈ, ਕਿ ਘਰੇ ਬੈਠੇ ਆਪਦਾ। ਕਿ ਹਜੇ ਵੀ ਜਿਹੜਾ ਭੂਤ ਸਵਾਰ ਹੋਇਆ ਹੋਇਆ ਕਿ ਹਜੇ ਵੀ ਰਾਜਨੀਤੀ ਦੇ ਵਿੱਚ ਆਉਣਾ, ਬੀਜੇਪੀ ਨੂੰ ਜਿਤਾਉਣਾ, ਪੰਜਾਬ ਦੇ ਵਿੱਚ ਬੀਜੇਪੀ ਲੈ ਕੇ ਆਉਣੀ ਆ, ਜੇ ਹਿੰਦੁਸਤਾਨ ਨੂੰ ਹੋਰ ਅੱਗੇ ਪਹੁੰਚਾਉਣਾ। ਕਿ ਅੱਜ ਜਿਹੜੀ ਜੀਡੀਪੀ, ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆ ਕਿ ਜਿਹੜੀ ਜੀਡੀਪੀ ਅੱਜ ਬਹੁਤ ਹਾਈ ਲੈਵਲ 'ਤੇ ਆਪਣੀ ਗਈ ਹੋਈ ਹੈ, ਆਪਾਂ ਤਿੰਨ ਨੰਬਰ 'ਤੇ ਪਹੁੰਚੇ ਹੋਏ ਹਾਂ। ਸਮਾਂ ਕੁਝ ਇੱਦਾਂ ਦਾ ਆ ਜਾਊਗਾ, ਜੇ ਆਪਾਂ ਬੀਜੇਪੀ ਨੂੰ ਜਿਤਾਵਾਂਗੇ, ਹਿੰਦੁਸਤਾਨ 'ਚ ਹੋਰ ਵੱਡੀ ਲੀਡ ਨਾਲ ਅੱਗੇ ਲੈ ਕੇ ਆਵਾਂਗੇ, ਤਾਂ ਇੱਕ ਨੰਬਰ 'ਤੇ ਵੀ ਹੈ ਜਿਹੜਾ ਇੰਡੀਆ ਆ ਜਾਊਗਾ। ਕਿ ਹੋਰ ਵੱਡੇ ਵੱਡੇ ਦਾਅਵੇ, ਵੱਡੀਆਂ ਵੱਡੀਆਂ ਗੱਲਾਂ ਕਹੀਆਂ ਗਈਆਂ, ਪਰ ਉਮਰ ਦਾ ਕਿਤੇ ਨਾ ਕਿਤੇ ਫਰਕ ਪੈ ਜਾਂਦਾ ਗੱਲਾਂ ਕਹਿਣ ਦੇ ਵਿੱਚ। ਉੱਥੇ ਹੀ ਪੱਤਰਕਾਰਾਂ ਨੇ ਵੀ ਸਵਾਲ ਪੁੱਛਿਆ ਕਿ ਤੁਸੀਂ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਕਿ ਸਾਡੀ ਸਰਕਾਰ ਸਤਾਰਾਂ ਤੋਂ ਪਹਿਲਾਂ, ਕਿ ਸਤਾਰਾਂ 'ਚ ਸਾਡੀ ਸਰਕਾਰ ਬਣ ਗਈ, ਕਿ ਅਸੀਂ ਨਸ਼ੇ ਦਾ ਲੱਕ ਤੋੜ ਦਾਂਗੇ। ਤਾਂ ਉੱਥੇ ਵੀ ਜਵਾਬ ਇਹ ਦਿੱਤਾ ਕਿ ਮੈਂ ਲੱਕ ਤੋੜਿਆ, ਕਿ ਇਹ ਨਹੀਂ ਹੈਗਾ ਕਿ ਮੈਂ ਨਸ਼ੇ ਦਾ ਲੱਕ ਨਹੀਂ ਤੋੜਿਆ, ਮੈਂ ਐਂ ਨਹੀਂ ਕਿਹਾ ਸੀ ਕਿ ਮੈਂ ਨਸ਼ਾ ਖਤਮ ਕਰ ਦੂੰ। ਹਜੇ ਵੀ ਇਸ ਗੱਲ ਨੂੰ ਆ ਜਿਹੜਾ ਨਹੀਂ ਮੰਨਦੇ। ਕਿ ਉਹ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਕਿ ਮੈਂ ਪ੍ਰੋਗਰਾਮ ਦਾ ਅਸੀਂ ਰੈਲੀਆਂ ਕਰ ਰਹੇ ਸੀ, ਦਮਦਮਾ ਸਾਹਿਬ ਕੋਲੇ ਸੀ, ਉੱਥੇ ਨੇੜੇ ਹੀ ਸੀ, ਜ਼ਿਆਦਾ ਕਿਲੋਮੀਟਰ ਦੂਰ ਨਹੀਂ ਸੀ, ਤਾਂ ਮੈਂ ਉੱਥੇ ਗੁਟਕਾ ਸਾਹਿਬ ਦੀ ਸਹੁੰ ਇਸ ਲਈ ਖਾਧੀ ਸੀ ਕਿ ਮੈਂ ਨਸ਼ੇ ਦਾ ਲੱਕ ਤੋੜ ਦੇਣਾ, ਕਿ ਉਹ ਮੈਂ ਤੋੜਿਆ ਵੀ ਹੈ। ਕਿ ਜੇਲ੍ਹਾਂ ਦੇ ਵਿੱਚ ਜਗ੍ਹਾ ਘੱਟ ਗਈ ਸੀ, ਇੱਕ ਲੱਖ ਤੋਂ ਉੱਤੇ ਜ਼ਿਆਦਾ ਕੇਸ ਦਰਜ ਹੋ ਗਏ ਸੀ। ਕਿ ਜੇਲਰ ਦੇ ਫੋਨ ਆਏ ਕਿ ਭਾਈ ਜੇਲ੍ਹਾਂ ਕਿ ਸਾਡੇ ਕੋਲ ਤਾਂ ਜਗ੍ਹਾ ਹੈ ਨਹੀਂ ਰੱਖਣ ਵਾਸਤੇ ਨਸ਼ੇ ਵਾਲਿਆਂ ਨੂੰ। ਕਹਿੰਦਾ ਮੈਂ ਤਾਂ ਉਹਨਾਂ ਨੂੰ ਹੁਕਮ ਇਹ ਦਿੱਤੇ ਸੀ ਕਿ ਤੁਸੀਂ ਜਿਹੜੇ ਜੇਬ ਕਤਰੇ ਨੇ, ਜਿਹੜੇ ਚੋਰੀਆਂ ਚੂੜੀਆਂ ਮਾੜੀਆਂ ਮੋਟੀਆਂ ਕਰਦੇ ਨੇ, ਜਿਹੜੇ ਜਿਨ੍ਹਾਂ ਦੇ ਕੇਸ ਨੇ, ਉਹਨਾਂ ਨੂੰ ਫ੍ਰੀ ਕਰ ਦਿਓ, ਉਹਨਾਂ ਨੂੰ ਛੁੱਟੀ ਦੇ ਦਿਓ, ਕਿ ਜਿਹੜੇ ਨਸ਼ੇ ਵਾਲੇ ਨੇ ਇਹਨਾਂ ਨੂੰ ਨਹੀਂ ਛੱਡਣਾ। ਰਾਜਾ ਵੜਿੰਗ 'ਤੇ ਵੀ ਤੰਜ ਕੱਸਿਆ, ਨਵਜੋਤ ਸਿੰਘ ਸਿੱਧੂ 'ਤੇ ਵੀ ਤੰਜ ਕੱਸਿਆ, ਸੀ ਐਮ ਭਗਵੰਤ ਮਾਨ 'ਤੇ ਵੀ ਤੰਜ ਕੱਸਿਆ ਕਿ ਮੇਰੀ ਸਰਕਾਰ ਆਈ ਆ, ਅਸੀਂ ਦੋ ਹਜ਼ਾਰ ਦੋ ਤੋਂ ਪਹਿਲੇ ਸੀ, ਪਹਿਲੀ ਵਾਰ ਸਰਕਾਰ ਸਾਡੀ ਦੋ ਹਜ਼ਾਰ ਦੋ ਦੇ ਵਿੱਚ ਬਣੀ ਸੀ ਕਾਂਗਰਸ ਦੀ, ਅਸੀਂ ਲਗਾਤਾਰ ਗੈਂਗਸਟਰਵਾਦ ਦੇ ਵੀ ਖਿਲਾਫ ਰਹੇ ਹਾਂ। ਕਿ ਮੈਂ ਆਪਦੀ ਸਰਕਾਰ ਵੇਲੇ ਸਤਾਰਾਂ 'ਚ ਜਦੋਂ ਹੀ ਪਤਾ ਸੀ ਨੇੜੇ ਜਿੰਨਾ ਕੁ ਚਿਰ ਰਾਜ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ, ਤਾਂ ਮੈਂ ਤਾਂ ਗੈਂਗਸਟਰਵਾਦ ਬਿਲਕੁਲ ਖਤਮ ਕਰ ਦਿੱਤਾ ਸੀ। ਜਾਂ ਤਾਂ ਪੁਲਿਸ ਦੇ ਹੱਥੋਂ ਮਰ ਜਾਂਦੇ ਸੀ ਜਾਂ ਮੈਂ ਜੇਲ੍ਹਾਂ 'ਚ ਡੱਕੇ ਆ। ਕਿ ਸੀ ਐਮ ਭਗਵੰਤ ਮਾਨ ਨੇ ਉਸ ਲੈਵਲ ਤੱਕ ਆ ਜਿਹੜਾ ਕੰਮ ਨਹੀਂ ਕੀਤਾ, ਇਹਨਾਂ ਦੇ ਕੋਈ ਗੂੜ੍ਹੀਆਂ ਰਿਸ਼ਤੇਦਾਰੀਆਂ ਹੋਣਗੀਆਂ। ਪਰ ਲੋਕ ਲਗਾਤਾਰ ਕਮੈਂਟ ਤਾਂ ਇਹੀ ਕਰ ਰਹੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਘਰੇ ਬੈਠ ਜਾਣਾ ਚਾਹੀਦਾ, ਰਾਜਨੀਤੀ ਦਾ ਕੀੜਾ ਆਪਦੇ ਦਿਮਾਗ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਕਿ ਅਸੀਂ ਪੰਜਾਬ ਦੇ ਵਿੱਚ ਆ ਜਾਂਗੇ। ਹਜੇ ਕੈਪਟਨ ਦੇਖੋ, ਜਿਵੇਂ ਕਹਿ ਦਈਏ ਕਿ ਗੋਡੇ ਸਿਵਿਆਂ ਦੇ ਵਿੱਚ, ਲੱਤਾਂ ਸਿਵਿਆਂ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਹਜੇ ਫੇਰ ਉਹਨਾਂ ਨੇ ਦੁਬਾਰਾ ਤਰਨਤਾਰਨ ਸਾਹਿਬ ਵਿੱਚ ਜਾਣਾ, ਉੱਥੇ ਵੀ ਕਹਿੰਦੇ ਪ੍ਰੋਗਰਾਮ ਹੈਗਾ।
ਕਿ ਸਾਡਾ bjp ਜਿਹੜਾ ਉੱਥੇ ਉਮੀਦਵਾਰ ਖੜ੍ਹਾ ਹੈ, ਉਹ ਵੱਡੀ ਲੀਡ ਦੇ ਨਾਲ ਜਿੱਤੂਗਾ ਉੱਥੇ, ਕਿ ਉੱਥੇ ਵੀ ਹਜੇ ਪ੍ਰਚਾਰ ਕਰਨ ਜਾਣਾ। ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀ, ਹੁਣ ਠੀਕ ਹੋ ਗਈਆਂ, ਹੁਣ ਅਸੀਂ ਫੇਰ ਮੈਦਾਨ ਦੇ ਵਿੱਚ ਦੁਬਾਰਾ ਡਟਾਂਗੇ, ਫਿਰ ਸਰਕਾਰ ਬਣਾਵਾਂਗੇ, ਫਿਰ ਪੰਜਾਬ ਦੇ ਲੋਕਾਂ ਦੇ ਨਾਲ ਆਪਾਂ ਕਹਿ ਦਈਏ ਝੂਠੇ ਵਾਅਦੇ ਹੁਣ ਦੁਬਾਰਾ ਫੇਰ ਕਰਨਗੇ। ਹੁਣ ਥੋੜ੍ਹਾ ਫਰ ਨਵੇਂ ਸਾਲ 'ਤੇ ਸ਼ੁਰੂ ਹੋ ਜਾਣਾ, ਫਿਰ ਪੰਜਾਬ ਕੈਪਟਨ ਦੇ ਵਿੱਚ ਪੰਜਾਬ ਦੇ ਵਿੱਚ ਵੜੇਗਾ ਅੱਗੇ ਕੈਪਟਨ ਅਮਰਿੰਦਰ ਸਿੰਘ, ਫਿਰ ਲੋਕਾਂ ਦੇ ਨਾਲ ਵੱਡੀਆਂ ਵੱਡੀਆਂ ਗੱਲਾਂ ਕਰਨਗੇ ਆ ਕੇ। ਹੁਣ ਕਰਨ ਪਹਿਲਾਂ ਆਪਦੀ ਸਰਕਾਰ ਕਾਂਗਰਸ ਨਾਲ ਕਰਦੇ ਸੀ, ਹੁਣ ਕਰਨਗੇ bjp ਲਈ ਪ੍ਰਚਾਰ। ਪਰ ਇਹ ਭੂਤ ਆ ਜਿਹੜਾ ਰਾਜਨੀਤੀ ਦਾ, ਇਹ ਸਿਰ ਤੋਂ ਕਦੇ ਨਹੀਂ ਲਹਿੰਦਾ।